सरदार जी, मेरे को जीटी रोड तक थोड़ा छोड़ दीजिए, कोई गाड़ी नहीं मिल रही है हमको।
ਓ ਜਾ ਭਰਾ, ਤੇਰੇ ਬੈਗ 'ਚ ਕੀ ਪਤਾ ਕੀ ਆ, ਹੋਰ ਮੈਂ ਫਸ ਜਾਂ। ਲਿਫਟ ਦੇਣ ਦਾ ਜ਼ਮਾਨਾ ਨਹੀਂ ਅੱਜ ਕੱਲ੍ਹ ਹੈਗਾ।
सरदार जी, मेरे को छोड़ दीजिए, इतनी धूप गर्मी है सरदार जी, हमने जाना है गाँव।
ਚੱਲ ਮੈਂ ਛੋੜ ਦੇਤਾ ਹੂੰ, ਮੈਨੂੰ ਦੱਸ ਵੀ ਤੂੰ ਆਇਆ ਕਿੱਥੋਂ ਆ?
गांव का नाम है बहन का दीना, वहाँ से आया हूँ।
ਇਹ ਕਿਹੜਾ ਪਿੰਡ ਹੋਇਆ ਓਏ, ਭੈਣ ਦਾ ਦੀਨਾ? ਭੈਣ ਦਾ ਦੀਨਾ ਤਾਂ ਕੋਈ ਪਿੰਡ ਹੀ ਹੈ ਨਹੀਂ ਪੰਜਾਬ ਵਿੱਚ।
सरदार जी, थोड़ा सा याद आया, गांव का नाम है बहन का दीना, उसके पीछे नगर लगता है।
ਓਏ ਕਿਤੇ ਦੀਨਾ ਨਗਰ ਤੇ ਨਹੀਂ?
हाँ सरदार जी, वही है, आपने बूझ लिया।
ਤੇ ਇੱਥੋਂ ਕਿਉਂ ਹੁਣ ਪਿੰਡ ਨੂੰ ਜਾ ਰਿਹਾ ਆਪਣੇ ਨੂੰ?
सरदार जी, काम नहीं है यहाँ।
ਓਏ ਸਾਡੇ ਪੰਜਾਬ 'ਚ ਕੰਮ ਦੀ ਘਾਟ ਆ? ਚੱਲ ਬਹਿ, ਮੇਰੇ ਕੋਲ ਵਾਧੂ ਕੰਮ ਆ, ਤੈਨੂੰ ਕੰਮ ਲਵਾਵਾਂ ਤੈਨੂੰ।
सरदार जी, एक गाना है, मेरे को गाना लगा दिए, दर्द दुखिया दर्द दी पी जाएंगे।
ਓਏ ਭਰਾ, ਏਦਾਂ ਦਾ ਤੇ ਕੋਈ ਗਾਣਾ ਹੀ ਹੈ ਨਹੀਂ ਆ।
दर्दां के दरिया दुख पी जाएंगे।
ਓਏ ਭਰਾਵਾ, ਏਦਾਂ ਦਾ ਤੇ ਕੋਈ ਗਾਣਾ ਹੀ ਹੈ ਨੀ ਗਾ। ਉਹ ਗਾਣਾ ਤੇ ਨਹੀਂ ਕਿਤੇ, ਅਸੀਂ ਦਰਦਾਂ ਦੇ ਦਰਿਆ ਨੀ ਇੱਕ ਦੁੱਖ ਹੋਰ ਸਹੀ?
हाँ जी, वही है।
ਚੱਲ ਬਹਿ। ਓਏ ਵਾਹ ਤੇਰੇ। ਆ ਦੱਸਾਂ ਤੈਨੂੰ, ਇੱਕ ਵੱਟ ਇੱਧਰ ਨੂੰ ਪਾਉਣੀ ਆ, ਉਹ ਕਿੱਲੇ ਦੀ ਵੱਟ ਆ, ਤੇ ਇੱਕ ਉਹ ਉੱਥੇ ਪਾਉਣੀ ਆ। ਆਹ ਦੇਖ, ਏਦਾਂ ਕਰਕੇ, ਏਦਾਂ ਵੱਟ ਵੱਡੀ ਪਾਉਣੀ ਆ। ਇੱਧਰ ਆ ਕਰ, ਸਿੱਧਾ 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 ਇੱਧਰ। ਇੱਕ ਮਿੰਟ। ਮੇਰੇ ਕੋਲ ਪੰਜ ਛੇ ਬੰਦੇ ਰਹਿੰਦੇ ਰਹੇ ਨੇ, ਤਿੰਨ ਯੂਪੀ ਦੇ ਤੇ ਤਿੰਨ ਬਿਹਾਰ ਦੇ ਸੀ। ਉਹ ਰੋਜ਼ ਮੀਟ, ਮੱਛੀ, ਆਂਡਾ, ਪੈੱਗ ਵੀ ਲਗਾਉਂਦੇ ਸੀ।
बढ़िया जगह आ गया हूँ, अब मौज करूंगा।
ਰੋਜ਼ ਦਾ 3-3, 4-4 ਹਜ਼ਾਰ ਰੁਪਈਆ ਖਰਚ ਦਿੰਦੇ ਸੀ।
सरदार जी, उनके पास से इतने पैसे कहाँ से आते थे?
ਮੈਨੂੰ ਕੀ ਪਤਾ, ਮੈਂ ਕਿਹੜੇ ਕਦੀ ਉਹਨਾਂ ਨੂੰ ਦਿੱਤੇ ਸੀ। ओ शंभू, क्या हाल चाल है?
ठीक है, ठीक है, ठीक है।
कैसे, बीवी बच्चे ठीक है?
ठीक है।
गाँव कितनी देर का गया?
वो 6 महीने हो गया।
6 ਮਹੀਨਾ ਹੋ ਗਿਆ ਗਏ ਨੂੰ।
ਓ ਉਰੇ ਆ, ਗੱਲ ਸੁਣ ਇੱਕ ਮਿੰਟ। ਓ ਤੈਨੂੰ ਸੁਣਦਾ ਨਹੀਂ, ਅਸੀਂ ਤੈਨੂੰ ਆਵਾਜ਼ਾਂ ਮਾਰੀ ਜਾਂਦੇ, ਗੱਲ ਸੁਣ ਇੱਧਰ ਆ।
ਜਨਾਬ ਜੀ, ਉਹ ਗੱਲ ਹੀ ਨਹੀਂ ਸੁਣਨ ਡਿਆ।
ਓ ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਤੂੰ ਗੱਲ ਨਹੀਂ ਸੁਣਦਾ, ਥੱਪੜ ਮਾਰੂੰ ਤੇਰੇ ਮੈਂ।
ਐਵੇਂ ਥੱਪੜ ਮਾਰੋਗੇ? ਤੁਸੀਂ ਜਾਣਦੇ ਨਹੀਂ ਮੈਂ ਕੌਣ ਆ। ਮੇਰਾ ਨਾਂ ਬੱਗਾ ਝੂਠ ਆ, ਮੈਂ ਪੰਚਾਇਤ ਮੈਂਬਰ ਆ, ਦੋ ਵੋਟਾਂ ਨਾਲ ਹਾਰਿਆ ਹੋਇਆ ਮੈਂ। ਥੱਪੜ ਮਾਰੋਗੇ?
ਓ ਬੱਗਿਆ, ਗੁੱਸਾ ਨਹੀਂ ਕਰੀਦਾ। ਕਾਕਾ, ਇਹ ਦੱਸ, ਇੱਥੇ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਵੇਚਦਾ?
ਲਿਆਓ, ਦਿਓ 500 ਰੁਪਈਆ।
ਤੇਰਾ ਚਾਹ ਪਾਣੀ ਕਰ ਦਿੰਨੇ ਆਂ। ਜਗੀਰ ਸਿੰਘ, ਦੇ 500 ਰੁਪਈਆ।
ਜਨਾਬ, ਇਹ ਤੇ ਸ਼ਰੇਆਮ ਇੱਕ ਬੰਦਾ ਸ਼ਰਾਬ ਵੇਚਦਾ, ਆਓ ਫੜਾਵਾਂ ਤੁਹਾਨੂੰ। ਫੜੋ ਇਹਨੂੰ, ਸ਼ਰੇਆਮ ਸ਼ਰਾਬ ਵੇਚਦਾ ਏ।